ਹਾਂਜੀ ਮੈਮ, ਕੀ ਫਸਟ ਐਕਸ਼ਨ ਤੁਹਾਡਾ? ਨੋਮੀਨੇਸ਼ਨ ਫਾਈਲ ਕੀਤਾ, ਇੱਥੇ ਪਹੁੰਚੇ ਹੋ।
ਦੇਖੋ, ਬਹੁਤ ਵੱਡਾ ਇਕੱਠ ਅੱਜ ਉੱਥੇ ਹਾਜ਼ਰ ਹੋਇਆ ਸੀਗਾ ਨੋਮੀਨੇਸ਼ਨਸ ਭਰਨ ਵਾਸਤੇ। ਸ਼ਹਿਰਾਂ ਚੋਂ ਹੀ ਨਹੀਂ, ਪਿੰਡਾਂ ਦੇ ਵਿੱਚੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਮੇਰੇ ਵੀਰ ਭੈਣ ਹਾਜ਼ਰ ਹੋਏ ਤੇ ਮੈਨੂੰ ਸਪੋਰਟ ਉਹਨਾਂ ਨੇ ਦਿਖਾਈ। ਤੇ ਇੰਨਾ ਵੱਡਾ ਇਕੱਠ ਦੇਖ ਕੇ ਸਾਰਾ ਜਦੋਂ ਜਿਵੇਂ ਕਹਿ ਲਓ ਕਿ ਲੋਕ ਸਭਾ ਹਲਕਾ ਹਿੱਲ ਚੁੱਕਿਆ ਔਰ ਵਿਰੋਧੀ ਪਾਰਟੀਆਂ ਵੀ ਹਿੱਲ ਚੁੱਕੀਆਂ। ਵੈਸੇ ਤਾਂ ਪਹਿਲਾਂ ਹੀ ਘਬਰਾਏ ਹੋਏ ਸੀ, ਮੈਨੂੰ ਨੋਮੀਨੇਸ਼ਨ ਫਾਈਲ ਕਰਨ ਤੋਂ ਰੋਕਣ ਦੀ ਕੋਸ਼ਿਸ਼ ਸੀ ਸਰਕਾਰ ਦੀ ਔਰ ਅਕਾਲੀ ਦਲ ਨਾਲ ਮਿਲ ਕੇ ਵੀ ਸ਼ੜਯੰਤਰ ਉਹ ਕਰ ਰਹੇ ਸੀ, ਇਹ ਮੈਨੂੰ ਪਤਾ ਲੱਗਿਆ ਸੀ, ਪਰ ਉਹ ਰੋਕ ਨਹੀਂ ਸਕੇ ਤੇ ਅੱਜ ਮੈਂ ਨੋਮੀਨੇਸ਼ਨ ਫਾਈਲ ਕਰਨ ਆਈ ਹਾਂ। ਉਹਨਾਂ ਦੀਆਂ ਸਾਰੀਆਂ ਸਾਜ਼ਿਸ਼ਾਂ ਫੇਲ ਹੋ ਚੁੱਕੀਆਂ, ਪਰ ਉਹਨਾਂ ਨੇ ਆਪਦੀ ਘਬਰਾਹਟ ਜਿਹੜੀ ਸ਼ੋਅ ਕਰਨੀ ਸੀ ਉਹ ਕਰਤੀ। ਸੋ ਬਹੁਤ ਘਬਰਾਇਆ ਹੋਇਆ ਵਿਰੋਧੀ ਦਲ। ਮੈਂ ਇਹੀ ਕਹਿਣਾ ਚਾਹੂੰਗੀ ਕਿ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਇੰਨੀ ਵੱਡੀ ਲੈਵਲ 'ਤੇ ਮੈਨੂੰ ਸਪੋਰਟ ਮਿਲੀ। ਇਸੇ ਸਪੋਰਟ ਦੇ ਸਿਰ 'ਤੇ ਮੈਂ ਇੰਨਾ ਹੌਸਲਾ ਕੀਤਾ ਕਿ ਮੈਂ ਸਰਕਾਰ ਨਾਲ ਵੀ ਲੜੀ ਤੇ ਇੱਕ ਮਹਿਲਾ ਆਫਿਸਰ ਨੂੰ ਇਸ ਤਰ੍ਹਾਂ ਨੋਮੀਨੇਸ਼ਨ ਫਾਈਲ ਕਰਨ ਤੋਂ ਰੋਕਣਾ, ਜਦੋਂ ਕਿ ਉਹਨਾਂ ਨੇ ਉਸ ਤੋਂ ਬਾਅਦ ਮੇਲ ਆਫਿਸਰਸ ਨੂੰ NOC ਵੀ ਦਿੱਤੇ ਹੈ, ਰਿਟਾਇਰਮੈਂਟ ਵੀ ਦਿੱਤੀ ਹੈ, ਸਿਰਫ ਮੈਨੂੰ ਰਿਟਾਇਰਮੈਂਟ ਨਹੀਂ ਦਿੱਤੀ, ਇੱਕ ਵਿਤਕਰਾ ਕੀਤਾ ਇੱਕ ਮਹਿਲਾ ਆਫਿਸਰ ਨਾਲ। ਸੋ ਦੇਖੋ ਇਹਨਾਂ ਦੀ ਮਹਿਲਾਵਾਂ ਪ੍ਰਤੀ ਕੀ ਮਨਸ਼ਾ ਹੈ, ਜਦੋਂ ਕਿ BJP ਨੇ ਮੈਨੂੰ ਮਹਿਲਾ ਹੋਣ ਦੇ ਨਾਤੇ ਹੀ ਟਿਕਟ ਦਿੱਤੀ ਹੈ ਔਰ ਤਿੰਨ ਸੀਟਾਂ BJP ਨੇ ਤਿੰਨ ਟਿਕਟਾਂ ਮਹਿਲਾਵਾਂ ਨੂੰ ਦਿੱਤੀਆਂ। ਕਿੰਨਾ ਸਤਿਕਾਰ ਆ ਉਹਨਾਂ ਦੇ ਮਨ ਦੇ ਵਿੱਚ ਮਹਿਲਾਵਾਂ ਪ੍ਰਤੀ। ਔਰ ਦੂਜੇ ਪਾਸੇ ਤੁਸੀਂ ਹਾਲ ਦੇਖ ਲਓ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦਾ, ਜਿਹੜੇ ਕਿ ਮਹਿਲਾ ਆਫਿਸਰ ਨੂੰ ਅੱਗੇ ਨਹੀਂ ਸੀ ਆਉਣ ਦੇ ਰਹੇ।
ਜਿਹੜੇ ਫੰਡ ਰੋਕਣ ਦੀ ਗੱਲ ਸਰਕਾਰ ਕਰਦੀ ਸੀ, ਫਰਦਰ ਅੱਗੇ ਕੀ ਤੁਹਾਡਾ ਐਕਸ਼ਨ ਹੋਏਗਾ? ਇਹ 'ਚ ਕੋਰਟ ਜਾਓਗੇ, ਕੀ ਕਰੋਗੇ, ਕੀ ਹੋਏਗਾ ਅੱਗੇ?
ਉਹ ਬਾਅਦ ਦੀਆਂ ਗੱਲਾਂ, ਮੈਂ ਹਲੇ ਉਹਨਾਂ ਬਾਰੇ ਕੁਛ ਨਹੀਂ ਸੋਚਿਆ। ਮੈਂ ਤਾਂ ਸਿਰਫ ਕਿਉਂਕਿ ਮੇਰੀ ਨਿਗਾਹ ਇਹੀ ਸੀ, ਜਿਵੇਂ ਕਹਿੰਦੇ ਆ ਕਿ ਅਰਜੁਨ ਦੀ ਨਿਗਾਹ ਵਾਂਗੂ, ਕਿ ਮੈਂ ਇਲੈਕਸ਼ਨ ਲੜਨੇ ਆ, ਪਾਰਟੀ ਮੈਂ ਨਵੀਂ ਜੁਆਇਨ ਕੀਤੀ ਹੈ ਔਰ ਆਉਂਦਿਆਂ ਹੀ ਉਹਨਾਂ ਨੇ ਮੈਨੂੰ ਟਿਕਟ ਨਾਲ ਨਵਾਜਿਆ, ਇੰਨਾ ਸਤਿਕਾਰ ਦਿੱਤਾ। ਉਹ ਇੱਕ ਬਹੁਤ ਵੱਡਾ ਕਹਿ ਲਓ ਵੀ ਇੱਕ ਬਹੁਤ ਵੱਡਾ ਸਤਿਕਾਰ ਸੀ ਜਿਹੜਾ ਮੈਨੂੰ ਦਿੱਤਾ ਗਿਆ। ਤੇ ਪਾਰਲੀਮੈਂਟ ਦੇ ਤੋਂ ਉੱਤੇ ਕੁਛ ਵੀ ਨਹੀਂ, ਪਾਰਲੀਮੈਂਟ ਤੋਂ ਉੱਤੇ ਕੁਛ ਵੀ ਨਹੀਂ। ਇਹ ਛੋਟੀਆਂ ਗੱਲਾਂ ਜਿਹੜੀਆਂ ਦੇ ਵਿੱਚ ਸਰਕਾਰ ਪੈ ਗਈ, ਸਰਕਾਰ ਨੂੰ ਇੰਨੀਆਂ ਛੋਟੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਸੀ, ਪਰ ਮੈਨੂੰ ਇਹਨਾਂ ਗੱਲਾਂ ਨਾਲ ਕੋਈ ਮਤਲਬ ਨਹੀਂ ਹੈਗਾ। ਅੱਜ ਦੀ ਡੇਟ ਦੇ ਵਿੱਚ ਮੈਂ ਨੋਮੀਨੇਸ਼ਨ ਫਾਈਲ ਕੀਤੀ ਤੇ ਇਲੈਕਸ਼ਨ ਲੜਨੀ ਹੈ ਤੇ ਜਿੱਤਣਾ ਵੀ ਹੈਗਾ। ਬਹੁਤ ਵੱਡੀ ਸਪੋਰਟ ਮੈਨੂੰ ਲੋਕਾਂ
ਕਿੰਨੀ ਲੀਡ ਦੀ ਉਮੀਦ ਹੈ ਤੁਹਾਨੂੰ?
ਕਿੱਥੇ ਖੜਾ ਦੇਖਦੇ ਹੋ ਆਪਣੇ ਆਪ ਨੂੰ ਔਰ ਮੁਕਾਬਲਾ ਕਿਹਦੇ ਨਾਲ, ਜਿਵੇਂ ਲੀਡ ਦੀ ਗੱਲ ਕੀਤੀ ਮੈਮ?
ਕਿਸੇ ਨਾਲ ਮੈਂ ਮੁਕਾਬਲਾ ਨਹੀਂ ਦੇਖ ਰਹੀ। ਬਹੁਤ ਵੱਡੇ ਮਾਰਜਨ ਨਾਲ BJP ਜਿੱਤ ਰਹੀ ਹੈ ਸਾਰੇ ਪੰਜਾਬ ਦੇ ਵਿੱਚ, ਸਾਰੇ ਇੰਡੀਆ ਦੇ ਵਿੱਚ ਮੈਂ ਕਹੂੰਗੀ BJP ਦੀ ਲਹਿਰ ਹੈ, 400 ਪਾਰ ਦਾ ਨਾਅਰਾ ਹੈ। ਤਿੰਨ ਸੀਟਾਂ ਆਲਰੇਡੀ BJP ਅਨਅਪੋਜ਼ ਜਿੱਤ ਚੁੱਕੀ ਹੈ। ਸੋ ਮੈਂ ਕਿਸੇ ਨਾਲ ਆਪਦਾ ਮੁਕਾਬਲਾ ਨਹੀਂ ਦੇਖਦੀ, ਉਹਨਾਂ ਦੇ ਮੁਕਾਬਲੇ ਆਪਸ 'ਚ, ਅਸੀਂ ਵੱਡੀ ਮਾਰਜਨ ਨਾਲ ਜਿੱਤ ਰਹੇ ਹਾਂ।
ਤੁਸੀਂ ਕਿੰਨਾ ਮਾਰਜਨ ਦੇਖ ਰਹੇ ਹੋ ਬਠਿੰਡਾ ਤੋਂ ਆਪਣਾ?
ਬਹੁਤ ਵੱਡਾ ਮਾਰਜਨ ਦੇਖ ਰਹੇ ਹਾਂ, ਲੱਖਾਂ ਦਾ ਮਾਰਜਨ ਮੇਰਾ ਰਹੂਗਾ। ਬਾਕੀ ਕੈਂਡੀਡੇਟਸ ਜਿਹੜੇ ਹੈਗੇ ਉਹ ਆਪਸ ਦੇ ਵਿੱਚ ਜਿਹੜੀਆਂ
ਮੈਮ, ਜਥੇਬੰਦੀਆਂ ਦੇ ਵਿਰੋਧ ਨੂੰ ਕਿਵੇਂ ਦੇਖਦੇ ਹੋ? ਕੱਲ੍ਹ ਵੀ ਵੀਡੀਓ ਵਾਇਰਲ ਹੁੰਦੀਆਂ ਨੇ।
ਕੋਈ ਜਥੇਬੰਦੀਆਂ ਦਾ ਵਿਰੋਧ ਨਹੀਂ ਹੈਗਾ ਜੀ। ਮਖੌਟਾ ਪਾ ਕੇ ਜਥੇਬੰਦੀਆਂ ਦਾ ਵਿਰੋਧੀ ਪਾਰਟੀਆਂ ਸਾਨੂੰ ਅਪੋਜ਼ ਕਰਦੀਆਂ। ਉਹਨਾਂ ਨੂੰ ਇਹ ਹੈ ਕਿ ਜੇ ਅਸੀਂ ਕੰਪੇਨ ਕਰਨ ਚਲੇ ਗਏ, ਲੋਕ ਸਾਨੂੰ ਸਾਥ ਦੇਣਾ ਸ਼ੁਰੂ ਹੋ ਗਏ, ਉਹਨਾਂ ਦਾ ਕੁਛ ਨਹੀਂ ਬਣਨਾ। ਘਬਰਾਏ ਹੋਏ ਹੈ। ਘਬਰਾਹਟ ਦੇ ਵਿੱਚ ਆ ਕੇ ਹੀ ਮੇਰੀ ਰਿਟਾਇਰਮੈਂਟ ਰੋਕੀ, ਘਬਰਾਹਟ ਦੇ ਵਿੱਚ ਆ ਕੇ ਹੀ ਮੇਰੀ ਕੰਪੇਨ ਰੋਕੀ ਜਾ ਰਹੀ ਹੈ।
ਕੋਈ ਮੇਰੇ ਖਿਲਾਫ ਮੇਰਾ ਵਿਰੋਧ ਨਹੀਂ ਕਰ ਰਿਹਾ ਸਿਵਾਏ ਵਿਰੋਧੀ ਪਾਰਟੀਆਂ ਤੋਂ। ਉਹ ਮੁਖੌਟਾ ਪਾ ਕੇ ਕਿਸਾਨਾਂ ਦਾ ਇੱਥੇ ਆ ਕੇ ਸਾਡਾ ਵਿਰੋਧ ਕਰਨ।
ਕੀ ਲੱਗਦਾ ਹੈ ਕੌਣ ਨੇ ਬੰਦੇ ਕਿਹੜੇ ਮੈਮ ਇਸ ਤਰ੍ਹਾਂ ਕਰ ਰਹੇ?
ਅਕਾਲੀ ਦਲ ਦੇ ਬੰਦੇ, ਆਮ ਆਦਮੀ ਪਾਰਟੀ ਦੇ ਬੰਦੇ ਆ, ਕਿਉਂਕਿ ਉਹਨਾਂ ਦੀਆਂ ਫੇਸਬੁੱਕਾਂ ਤੇ ਉਹਨਾਂ ਦੀਆਂ ਫੋਟੋਆਂ ਮੈਂ ਸਾਫ਼ ਦੇਖ ਸਕਦੀ ਹਾਂ।
ਮੈਡਮ ਜੀ, ਜਿਸ ਤਰ੍ਹਾਂ ਤੁਸੀਂ ਅੱਜ ਆਏ ਹੈਗੇ ਹੋ, ਸਿਕੰਦਰ ਸਿੰਘ ਮਲੂਕਾ ਸਾਹਿਬ ਨਾ ਤਾਂ ਅਕਾਲੀ ਦਲ ਨਾਲ ਆਏ ਹੈਗੇ, ਨਾ ਤੁਹਾਡੇ ਨਾਲ ਆਏ ਹੈਗੇ, ਉਹ ਕਿੱਧਰਲੇ ਪਾਸੇ ਆਏ?
ਸਾਡੇ ਨਾਲ ਹੈ, ਬਿਲਕੁਲ ਸਾਡੇ ਨਾਲ ਹੈ। ਸਾਡੇ ਫਾਦਰ ਸਾਹਿਬ ਹੈ, ਸਾਨੂੰ ਉਹ ਪਿਆਰ ਕਰਦੇ ਆ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ। ਉਹ ਛੋਟੇ ਉਹਨਾਂ ਦੇ ਭਾਈ ਸਾਹਿਬ, ਸਾਡੇ ਚਾਚਾ ਜੀ ਅੱਜ ਸਾਡੇ ਨਾਲ ਨੋਮੀਨੇਸ਼ਨ ਫਾਈਲ ਕਰਨ ਆਏ ਆ। ਇਹਨਾਂ ਨੂੰ ਉਹਨਾਂ ਨੇ ਭੇਜਿਆ ਸਾਡੇ ਨਾਲ, ਕਿਉਂਕਿ ਇਹ ਅਮਰੀਕਾ ਤੋਂ ਚੱਲ ਕੇ ਨੋਮੀਨੇਸ਼ਨ ਫਾਈਲ ਕਰਾਉਣ ਆਏ ਸੀਗੇ। ਇਸ ਕਰਕੇ ਉਹਨਾਂ ਨੇ ਕਿਹਾ ਕਿ ਚਲੋ ਸਤਿਕਾਰ ਦੇ ਤੌਰ ਤੇ ਇਹਨਾਂ ਨੂੰ ਸਾਡੇ ਨਾਲ ਭੇਜਤਾ।
ਮੈਡਮ, ਪਰ ਉਹ ਤੁਹਾਡੇ ਨਾਲ ਨਜ਼ਰ ਕਿਉਂ ਨਹੀਂ ਆ ਰਹੇ?
ਲੱਗਦਾ ਨਹੀਂ ਜੇ ਅੱਜ ਨਾਲ ਹੁੰਦੇ ਪਾਵਰ ਦੁੱਗਣੀ ਹੋਣੀ ਸੀ ਤੁਹਾਡੇ ਕੋਲੇ, ਜੇ ਅੱਜ ਨਾਲ ਹੁੰਦੇ?
ਪਰਿਵਾਰਕ ਤੌਰ ਤੇ, ਪਾਰਟੀ ਤੌਰ ਤੇ
ਸਾਡੇ ਨਾਲ ਹੈ, ਬਿਲਕੁਲ ਸਾਡੇ ਹੈ ਹੀ ਨਾਲ ਉਹ। ਜਦੋਂ ਦੁੱਗਣੀ ਕੀ ਹੋਣੀ ਸੀਗੀ, ਦੁੱਗਣੀ ਹੈ ਸਾਡੇ ਨਾਲ ਨਾਲ ਨੇ। ਉਹਨਾਂ ਦੇ ਛੋਟੇ ਬ੍ਰਦਰ ਸਾਡੇ ਨਾਲ ਅਮਰੀਕਾ ਤੋਂ ਬੁਲਾਏ ਆ ਉਹਨਾਂ ਨੇ ਕਿ ਆ ਕੇ ਸਾਰੇ।
ਨਹੀਂ, ਉਹ ਕਿਉਂ ਨਹੀਂ ਨਜ਼ਰ ਆ ਰਹੇ ਮੈਮ?
ਆਫੀਸ਼ੀਅਲੀ ਮਤਲਬ ਪਾਰਟੀ ਤੌਰ ਤੇ
ਖੁੱਲ੍ਹ ਕੇ ਸਾਹਮਣੇ ਨਹੀਂ ਆ ਰਹੇ ਤੁਹਾਡੇ ਨਾਲ ਸਪੋਰਟ ਕਹਿਣ ਦਾ ਭਾਵ ਇਹ ਹੈ।
ਦੇਖੋ, ਜਿਹਨੇ ਸਪੋਰਟ ਕਰਨੀ ਹੁੰਦੀ ਹੈ, ਸਾਹਮਣੇ ਆਉਣ ਦੀ ਲੋੜ ਨਹੀਂ ਹੁੰਦੀ। ਜਿਹਨੇ ਸਪੋਰਟ ਕਰਨੀ ਆਉਂਦੀ ਹੁੰਦੀ ਹੈ, ਸਾਹਮਣੇ ਆਉਣ ਦੀ ਲੋੜ ਨਹੀਂ ਹੁੰਦੀ। ਵੋਟਰ ਤਾਂ ਵੋਟਾਂ ਅੰਦਰ ਜਾ ਕੇ ਪਾਉਂਦੇ ਆ, ਸਪੋਰਟ ਵੀ ਅੰਦਰੋਂ ਹੁੰਦੀ ਹੈ। ਸੋ ਬਹੁਤ ਉਹ ਸਪੋਰਟ ਬਹੁਤ ਭਾਰੀ ਹੈ ਜਿਹੜੀ ਅੰਦਰੋਂ ਸਪੋਰਟ ਹੁੰਦੀ ਹੈ ਨਾ, ਤੁਸੀਂ ਵੀ ਸਮਝਦੇ ਹੋ, ਉਹ ਬਾਹਰਲੀ ਸਪੋਰਟ ਨਾਲੋਂ ਜ਼ਿਆਦਾ ਤਾਕਤਵਰ ਹੁੰਦੀ ਹੈ।
ਸਰ, ਥੋੜਾ ਅੱਗੇ ਆ ਜਾਓ ਸਰ, ਥੋੜਾ ਅੱਗੇ।
ਮਲੂਕਾ ਸਾਹਿਬ ਨੇ ਭਾਜਪਾ ਜੁਆਇਨ ਕਰ ਲਈ?
ਸਾਨੂੰ ਸਪੋਰਟ ਕਰ ਰਹੇ ਆ, ਇਸ ਦਾ ਮਤਲਬ ਤੁਸੀਂ ਕੀ ਸਮਝਦੇ ਹੋ?
ਯਾਰ ਮੇਰਾ ਵੀਰ, ਕੋਈ ਹੋਰ ਕੁਐਸਚਨ ਵੀ ਕਰ ਲਓ ਹੁਣ। ਨਹੀਂ, ਬਹੁਤ ਇਹ ਬਹੁਤ ਹੋ ਗਿਆ ਯਾਰ।
ਸਰ ਨਾਲ ਗੱਲ ਕਰ
ਇਹ ਬਹੁਤ ਹੋ ਗਿਆ, ਤੁਸੀਂ ਕੁਝ
ਰੁਪਾਣੀ ਜੀ, ਥੋੜਾ ਜਿਹਾ ਸਰ।
ਰੂਪਾਨੀ ਜੀ।
ਵਿਕਾਸ ਦੇ ਦੇਖੋ, 2047 ਤੱਕ ਵਿਕਸਿਤ ਭਾਰਤ ਦਾ ਟੀਚਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ। ਭਾਰਤੀ ਜਨਤਾ ਪਾਰਟੀ ਇੱਕੋ ਇੱਕ ਪਾਰਟੀ ਹੈ ਜਿਹਦਾ ਕੋਈ ਵਿਜ਼ਨ ਹੈ, ਪਲਾਨ ਹੈ ਇੰਡੀਆ ਵਾਸਤੇ। ਬਾਕੀ ਕਿਸੇ ਪਾਰਟੀ ਕੋਲੇ ਕੋਈ ਪਲਾਨ ਨਹੀਂ ਸਿਵਾਏ ਮੋਦੀ ਜੀ ਨੂੰ ਹਰਾਉਣ ਦੀ ਕੋਸ਼ਿਸ਼ ਕਰਨ ਦੇ। ਸੋ ਵਿਕਸਿਤ ਭਾਰਤ ਦੇ ਵਿੱਚ ਸਭ ਕੁਝ ਆ ਜਾਂਦਾ। ਜਿੱਥੇ ਬੀਜੇਪੀ ਦੀ ਇੱਕ ਟੀਮ ਵੋਟਾਂ ਮੰਗ ਰਹੀ ਹੈ, ਕੰਪੇਨ ਕਰ ਰਹੀ ਹੈ, ਬੀਜੇਪੀ ਦੀ ਉਸ ਤੋਂ ਵੀ ਵੱਡੀ ਟੀਮ ਪਿੱਛੇ ਬੈਠ ਕੇ ਪਲਾਨਸ ਬਣਾ ਰਹੀ ਹੈ, ਪ੍ਰੋਗਰਾਮਸ ਬਣਾ ਰਹੀ ਹੈ ਕਿ ਭਾਰਤ ਨੂੰ ਕਿਵੇਂ ਵਿਕਸਿਤ ਕਰਨਾ 2047 ਤੱਕ।
ਮੈਮ, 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 ਥੋੜੀ ਚੇਅਰ ਪਿੱਛੇ ਕਰ ਲਓ, ਸਰ ਨਾਲ ਗੱਲ ਕਰ ਲਈ, ਥੋੜੀ ਪਿੱਛੇ, ਹਲਕੀ ਜੀ।
ਪਾਣੀ ਸਾਹਿਬ।
ਬਸ ਬਸ।
ਪਾਣੀ ਸਾਹਿਬ, ਸੁਖਬੀਰ ਬਾਦਲ ਜੀ ਨੇ ਹੁਣੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਕਿਹਾ ਹੈ ਕਿ
ਉਹ ਯਾਰ, ਮਾਈਕ ਬੰਦ ਕਰਿਓ।
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪ੍ਰਾਈਮ ਮਿਨਿਸਟਰ ਸਾਹਿਬ ਦੇ ਭਾਸ਼ਣਾਂ ਤੋਂ ਇਹ ਸਾਫ਼ ਪਤਾ ਲੱਗ ਰਿਹਾ ਕਿ ਬੀਜੇਪੀ ਦੀ ਸਰਕਾਰ ਸੈਂਟਰ 'ਚ ਨਹੀਂ ਬਣ ਰਹੀ ਹੈ।
देखिए, नतीजे आने दीजिए। जितने पोलिंग के राउंड हो गए, 3 राउंड हो गए, आज चौथा राउंड चल रहा है देश में। सभी जगह भारतीय जनता पार्टी आगे है। मैं भी गुजरात से पोलिंग करके हूँ आया हूँ। गुजरात की 26 से 26 बैठक, एक तो हमारी बैठक अनकॉन्टेस्ट हो गई और बाकी 25 बैठक, 25 से 25 बैठक हम जीतेंगे। भारतीय जनता पार्टी की इस बार 400 के पार हमारे एनडीए का होगा और भारतीय जनता पार्टी की तीसरी बार सरकार बनने के लिए जा रही है। मोदी जी तीसरी बार प्रधानमंत्री होंगे।
रूपानी जी, पंजाब में कितनी सीट ले जा रहे हो आप?
पंजाब में 13 के 13 सीट पर हम जुनून से लड़ रहे हैं। हमारे कार्यकर्ता में उत्साह है। जैसे बठिंडा हम पहली दफ़ा लड़ रहे हैं। आज तक तो अकालियों के साथ हमारा समझौता होता था, हम 3 सीट लड़ते थे, वो 10 सीट लड़ते थे, कई जगह मौका भी नहीं मिला था। आज बठिंडा की जनता बोल रही है कि अच्छा किया आपने मौका दिया है। हम तो कई सालों से भारतीय जनता पार्टी, मोदी जी के हम समर्थक हैं, हम उनके फैन हैं, तो इस बार मोदी जी को यहाँ से जिताएंगे और हमारे प्रत्याशी को भी जिताएंगे। मुझे लगता है पंजाब में बहुत बड़ा प्रदर्शन होगा और ज़्यादा से ज़्यादा सभी पार्टियों में से भारतीय जनता पार्टी की सीटें इस बार निकलेगी।
आप पूरा पंजाब देख रहे हो, जगह जगह घूम रहे हो आप, सबसे बड़ा मुद्दा इस बार चुनाव में क्या लग रहा है जिसके ऊपर चुनाव होगा इस बार?
देखिए, इस बार मुद्दा एक ही है, ये देश का चुनाव है और देश को जिस तरीके से पिछले 10 साल में जो तरक्की की है, देश ने पूरे देश को मजबूत बनाया है और विश्व में भारत की जिस तरीके से प्रतिष्ठा बढ़ी है, तो उस दृष्टि से एक ही मुद्दा है कि मोदी जी को तीसरी बार प्रधानमंत्री बनाना है और हम वोट मोदी जी को दे रहे हैं। ऐसी पूरा देश में वातावरण है। एक ही मुद्दा है, इसलिए ये इंडी गठबंधन, क्योंकि मोदी वर्सेस ऑल, इसका मतलब मोदी ही मुद्दा है।
जैसे किसानों का विरोध हो रहा है पूरे पंजाब।
देखिए, कोई कोई विरोध नहीं हो रहा है, चुटक मुटक पॉलिटिकलाइज मोबिलाइजेशन के कारण हो रहा है। बाकी किसान इस बार पंजाब के किसान भारतीय जनता पार्टी के कमल का बटन दबाएंगे, ये हमें पूरी श्रद्धा है, किसान हमारे साथ है।
मनप्रीत बादल यहाँ से दिखाई नहीं दे रहे थे, भाजपा के में उन्होंने ज्वाइन किया था हाल ही में।
नहीं नहीं है, उसकी तबीयत अच्छी नहीं है, उसका हार्ट का प्रॉब्लम है, इसलिए वो हमारे संपर्क में है। वो भी यहाँ बठिंडा में भारतीय जनता पार्टी को जिताने के लिए वो काम कर रहे हैं।
सर, आज तक तो वो दिखाई नहीं दिए, कब दिखाई देंगे?
देख, वो उनका हार्ट का ऑपरेशन हुआ है और
नहीं सर, वो चंडीगढ़ जा सकते हैं और जगह जा सकते हैं, लेकिन।
नहीं नहीं, वो दिखाने के लिए मेडिकल ग्राउंड पर गए होंगे। बाकी मैं हम लोग हमारे संपर्क में हर रोज वो चिंता करते हैं और बठिंडा में वो भारतीय जनता पार्टी को जिताने के लिए काम कर रहे हैं।
बादल साहब के समर्थक कुछ पार्षद है जी, वो भी ना साथ में नहीं चल रहे, वो भी अकाली दल में जा रहे हैं।
वो तो अलग बात है। मैं मनप्रीत बादल जी बीजेपी में है तो उनकी बात कर रहा हूँ।
सर, मनप्रीत बादल को नोटिस निकाला गया था, क्या जवाब मिला है?
उनके समर्थक भी नहीं आ रहे जो इतने समर्थक।
प्रधान जी ने नोटिस निकाला था।